ਉਹ ਮਿਲੇ ਹੋਣਗੇ, ਉਹ ਜਾਣਦੇ ਬਹੁਤ ਕੁਛ ਹੈ ਰੁਪਾਣਾ ਸਾਹਿਬ ਬਾਰੇ, ਤੇ ਸਾਨੂੰ ਉਹਨਾਂ ਨੇ ਹੀ ਦੱਸਿਆ ਸੀ ਵੀ ਆਪਣੇ ਇਲਾਕੇ 'ਚ ਐਡਾ ਵੱਡਾ ਸਾਹਿਤਕਾਰ ਬੈਠਾ ਹੈ, ਤੁਹਾਨੂੰ ਪਤਾ ਹੈ। ਅਸੀਂ ਉਦੋਂ ਤੋਂ ਸੋਚਣ ਲੱਗੇ ਤੇ ਬਦਕਿਸਮਤੀ ਨਾਲ ਉਹ ਦਿਨ ਆ ਗਿਆ ਕਿ ਰੁਪਾਣਾ ਜੀ ਦੁਨੀਆ ਛੱਡ ਗਏ ਤੇ ਸਾਡੇ ਲਈ ਇਹ ਖੇਦ ਸਦਾ ਲਈ ਸਾਡੀਆਂ ਰੂਹਾਂ ਦੇ ਵਿੱਚ ਜਮ੍ਹਾਂ ਹੋ ਗਿਆ ਕਿ ਅਸੀਂ ਮਿਲੇ ਹੀ ਨਹੀਂ ਉਹਨਾਂ ਨੂੰ, ਨੇੜੇ ਰਹਿੰਦੇ ਸੀ। ਪ੍ਰਿੰਸੀਪਲ ਸਾਹਿਬ ਜਿਹੜੀ ਗੱਲ ਕਰਕੇ ਗਏ ਹੈ ਤੇ ਉਸ ਤੋਂ ਪਹਿਲਾਂ ਸਰ ਬੋਲ ਕੇ ਗਏ ਹੈ ਕਿ ਸਾਹਿਤ ਸਮਾਜ ਦਾ ਤੇ ਸੱਭਿਆਚਾਰ ਦਾ ਸ਼ੀਸ਼ਾ ਹੁੰਦਾ ਹੈ, ਨਾ ਸਿਰਫ ਸੱਭਿਆਚਾਰ ਦਾ ਬਲਕਿ ਅਸੱਭਿਆਚਾਰ ਦਾ ਵੀ ਸ਼ੀਸ਼ਾ ਹੁੰਦਾ ਹੈ। ਰੁਪਾਣਾ ਸਾਹਿਬ ਉਹੀ ਵਿਖਾਉਂਦੇ ਸੀ। ਰੁਪਾਣਾ ਸਾਹਿਬ ਲਈ ਆਪਾਂ ਕਿੰਨੇ ਤਰ੍ਹਾਂ ਦੇ ਮੈਟਾਫਰ ਵਰਤ ਲੈਂਦੇ ਹਾਂ, ਪਰ ਮੈਨੂੰ ਉਹ ਖੱਬਲ, ਟਾਹਲਾ, ਟਾਹਲੀ ਨਾਲੋਂ ਵੀ ਮਜ਼ਬੂਤ ਇੱਕ ਟਾਹਲੀ ਦੀ ਕਿਸਮ ਹੈ, ਟਾਹਲਾ ਤੇ ਕਿੱਕਰ ਇਹਦੇ ਵਰਗੇ ਲੱਗਦੇ ਸੀ। ਖੱਬਲ ਜੋ ਹਰ ਤਰ੍ਹਾਂ ਦਾ ਮੌਸਮ ਆਪਦੇ ਪਿੰਡੇ ਤੇ ਹੰਢਾ ਕੇ ਵੀ ਹਰਾ ਰਵੇ, ਟਾਹਲਾ ਇੰਨਾ ਮਜ਼ਬੂਤ ਹੈ ਵੀ ਪੱਟਦਾ ਨਹੀਂ ਉਹ ਵਿਚਾਰਿਓ, ਤੇ ਕਿੱਕਰ ਜਦੋਂ ਉਹਨੂੰ ਦੇਖੋ ਤੁਹਾਨੂੰ ਦਰਵੇਸ਼ ਵਰਗੀ ਲੱਗੂਗੀ ਉਹ, ਜਿਵੇਂ ਕੋਈ ਦਰਵੇਸ਼ ਮਾਲਣ ਜਾਂ ਦਰਵੇਸ਼ ਫਕੀਰ ਹੈ। ਰੁਪਾਣਾ ਸਾਹਿਬ ਇਹੀ ਸੀ, ਕਿਸੇ ਦਾ ਪਖੰਡ ਧਰਿਆ ਧਰਾਇਆ ਨਹੀਂ ਰਹਿਣ ਦਿੰਦੇ ਸੀ। ਨਿਮਰਤਾ ਸੀ ਪਰ ਉਹ ਖੱਬਲ ਵਰਗੀ ਸੀ। ਨਿਮਰ ਹੋਣ ਦਾ ਮਤਲਬ ਇਹ ਨਹੀਂ ਸੀ ਕਿ ਕੋਈ ਧੱਕੇਸ਼ਾਹੀ ਕਰ ਲੇ। ਜਿਵੇਂ ਆਪਾਂ ਹੁਣੇ ਸੁਣਿਆ ਸੀ ਕਿ ਪਾਪਾ ਪ੍ਰੀਤਮ ਸਿੰਘ।